ਤਾਂ ਬਾਰਾਤ ਲੈ ਕੇ ਪਹੁੰਚਿਆ ਸੀ ਲਾੜਾ, ਪਰ ਅੱਗੇ ਉਹ ਨਾ ਤਾਂ ਲਾੜੀ ਮਿਲੀ ਅਤੇ ਨਾ ਹੀ ਲਾੜੀ ਦਾ ਪਰਿਵਾਰ। ਪੂਰਾ ਪਰਿਵਾਰ ਗਾਇਬ ਸੀ ਔਰ ਪੂਰਾ ਪਰਿਵਾਰ ਜੋ ਬਾਰਾਤ ਲੈ ਕੇ ਪਹੁੰਚਿਆ ਸੀ ਉਹ ਮੋਗਾ ਸ਼ਹਿਰ ਦੀਆਂ ਗਲੀਆਂ ਦੇ ਵਿੱਚ ਘੁੰਮਦਾ ਰਹਿੰਦਾ ਹੈ, ਪੂਰਾ ਸ਼ਹਿਰ ਛਾਣਦਾ ਹੈ, ਪਰ ਉਹਨਾਂ ਨੂੰ ਪਰਿਵਾਰ ਨਹੀਂ ਮਿਲਦਾ। ਤਸਵੀਰਾਂ ਵੀ ਤੁਹਾਨੂੰ ਦਿਖਾ ਦਿੰਦੇ ਹਾਂ। ਮੋਗਾ ਦਾ ਇਹ ਮਾਮਲਾ ਜਿੱਥੇ ਅੰਮ੍ਰਿਤਸਰ ਤੋਂ ਬਾਰਾਤ ਲੈ ਕੇ ਪਹੁੰਚਿਆ ਸੀ ਪਰਿਵਾਰ, ਪਰ ਅੱਗੇ ਉਹ ਲਾੜੀ ਗਾਇਬ ਮਿਲਦੀ ਹੈ, ਲਾੜੀ ਦਾ ਪਰਿਵਾਰ ਗਾਇਬ ਮਿਲਦਾ ਹੈ ਔਰ ਜਦੋਂ ਕਿ ਬਾਰਾਤ ਪੂਰੀ ਸੜਕਾਂ ਦੇ ਵਿੱਚ ਘੁੰਮਦੀ ਰਹਿੰਦੀ ਹੈ। ਜਿਹੜਾ ਪੈਲਸ ਦੱਸਿਆ ਗਿਆ ਸੀ ਬਾਰਾਤ ਨੂੰ, ਤਾਂ ਉਸ ਪੈਲਸ ਤੇ ਜਦੋਂ ਪਹੁੰਚਦੇ ਨੇ ਤਾਂ ਅੱਗਿਓਂ ਜਾਣਕਾਰੀ ਮਿਲਦੀ ਹੈ ਤੇ ਇਸ ਪੈਲਸ ਦੇ ਵਿੱਚ ਕਿਸੇ ਤਰੀਕੇ ਦੇ ਵਿਆਹ ਦਾ ਕੋਈ ਵੀ ਸਮਾਗਮ ਅੱਜ ਦਾ ਨਹੀਂ ਰੱਖਿਆ ਗਿਆ। ਤਾਂ ਪੂਰਾ ਪਰਿਵਾਰ ਇਹ ਗੱਲ ਸੁਣ ਕੇ ਸੁੰਨ ਰਹਿ ਜਾਂਦਾ ਹੈ। ਬਾਅਦ ਦੇ ਵਿੱਚ ਕੁੜੀ ਦੇ ਪਤੇ ਦੇ ਉੱਤੇ ਬਾਰਾਤ ਪਹੁੰਚਦੀ ਹੈ ਔਰ ਜਦੋਂ ਉੱਥੇ ਜਾ ਕੇ ਦੇਖਦੇ ਨੇ ਤਾਂ ਆਸ-ਪਾਸ ਦੇ ਲੋਕਾਂ ਦਾ ਕਹਿਣਾ ਸੀ ਕਿ ਇਸ ਪਤੇ ਉੱਤੇ ਇਸ ਤਰੀਕੇ ਦਾ ਕੋਈ ਵੀ ਪਰਿਵਾਰ ਨਹੀਂ ਰਹਿੰਦਾ। ਤਾਂ ਇਹਨਾਂ ਦੇ ਪੈਰਾਂ ਦੇ ਹੇਠੋਂ ਜ਼ਮੀਨ ਖਿਸਕ ਜਾਂਦੀ ਹੈ। ਤਾਂ ਪਰਿਵਾਰ ਬਾਅਦ ਵਿੱਚ ਮੋਗਾ ਚੌਂਕ ਦੇ ਵਿੱਚ ਇਕੱਠਾ ਹੋ ਜਾਂਦਾ ਹੈ ਔਰ ਜਦੋਂ ਪੁੱਛਗਿੱਛ ਕੀਤੀ ਜਾਂਦੀ ਹੈ ਤਾਂ ਪਤਾ ਲੱਗਦਾ ਹੈ ਕਿ ਇਸ ਤਰੀਕੇ ਦੇ ਨਾਲ ਉਹਨਾਂ ਨੂੰ ਧੋਖਾ ਮਿਲਿਆ। ਦੱਸ ਦਈਏ ਕਿ ਇਹ ਰਿਸ਼ਤਾ ਜੋ ਕਰਵਾਇਆ ਗਿਆ ਸੀ ਲਾੜੇ ਦੀ ਭਾਬੀ ਦੇ ਵੱਲੋਂ ਕਰਵਾਇਆ ਗਿਆ ਸੀ, ਆਪਣੀ ਹੀ ਮਾਮੇ ਦੀ ਕੁੜੀ ਦੇ ਨਾਲ ਰਿਸ਼ਤਾ ਕਰਵਾਇਆ ਸੀ। ਯੂਕੇ ਦੇ ਵਿੱਚ ਇਹ ਪਰਿਵਾਰ ਰਹਿੰਦਾ ਸੀ ਔਰ ਜਦੋਂ ਕਿ ਇੱਥੇ ਮੋਗਾ ਦੇ ਵਿੱਚ ਇਹ ਪਰਿਵਾਰ ਰਹਿਣ ਵਾਲਾ ਸੀ। ਜਦੋਂ ਭਾਬੀ ਦੇ ਵੱਲੋਂ ਇਹ ਰਿਸ਼ਤਾ ਕਰਵਾਇਆ ਜਾਂਦਾ ਤਾਂ ਸਾਰੀ ਗੱਲਬਾਤ ਫੋਨ ਦੇ ਉੱਤੇ ਤੈਅ ਹੁੰਦੀ ਹੈ ਔਰ ਅੱਜ ਦਾ ਦਿਨ ਤੈਅ ਕੀਤਾ ਜਾਂਦਾ ਹੈ ਕਿ ਇਹ ਦੋਵੇਂ ਪਰਿਵਾਰ ਕੁਝ ਬੰਦੇ ਲੈ ਕੇ ਆਉਣਗੇ ਔਰ ਉੱਥੇ ਪੈਲਸ ਦੇ ਵਿੱਚ ਇਹ ਵਿਆਹ ਦੀ ਜੋ ਰਸਮ ਹੈ ਉਹ ਕੀਤੀ ਜਾਵੇਗੀ। ਪਰ ਅੱਗਿਓਂ ਜਦੋਂ ਬਾਰਾਤ ਪਹੁੰਚਦੀ ਹੈ ਤਾਂ ਲਾੜੀ ਅਤੇ ਲਾੜੀ ਦਾ ਪਰਿਵਾਰ ਗਾਇਬ ਮਿਲਦਾ ਹੈ। ਨਾ ਹੀ ਪੈਲਸ ਦੇ ਵਿੱਚ ਇਸ ਤਰੀਕੇ ਦਾ ਕੋਈ ਅਰੇਂਜਮੈਂਟ ਕੀਤਾ ਗਿਆ ਸੀ, ਨਾ ਹੀ ਵਿਆਹ ਦੀ ਉੱਥੇ ਕੋਈ ਤਿਆਰੀ ਕੀਤੀ ਗਈ ਸੀ ਔਰ ਜਦੋਂ ਲਾੜੀ ਦੇ ਪਤੇ ਦੇ ਉੱਤੇ ਪਹੁੰਚਦੇ ਨੇ ਤਾਂ ਉੱਥੋਂ ਵੀ ਲਾੜੀ ਦਾ ਪਰਿਵਾਰ ਗਾਇਬ ਨਜ਼ਰ ਆਉਂਦਾ ਹੈ। ਉੱਥੋਂ ਜੋ ਪਤਾ ਦਿੱਤਾ ਗਿਆ ਸੀ ਉਸ ਪਤੇ ਦੇ ਉੱਤੇ ਇਸ ਤਰੀਕੇ ਦਾ ਕੋਈ ਘਰ ਨਹੀਂ ਮਿਲਦਾ, ਇਸ ਤਰੀਕੇ ਦਾ ਕੋਈ ਪਰਿਵਾਰ ਨਹੀਂ ਰਹਿੰਦਾ। ਤੇ ਆਸ-ਪਾਸ ਦੇ ਲੋਕਾਂ ਦਾ ਇਹ ਕਹਿਣਾ ਸੀ। ਤਾਂ ਪਰਿਵਾਰ ਸਾਰੀ ਗੱਲ ਸਮਝ ਜਾਂਦਾ ਹੈ ਕਿ ਉਹਨਾਂ ਦੇ ਨਾਲ ਧੋਖਾ ਹੋਇਆ ਹੈ ਔਰ ਤਸਵੀਰਾਂ ਤੁਹਾਨੂੰ ਦਿਖਾ ਦਿੰਦੇ ਆ, ਲਾਲ ਪੱਗ ਦੇ ਵਿੱਚ ਇਹ ਲਾੜਾ ਹੈ ਜਿਸ ਦੇ ਨਾਲ ਇਹ ਪੂਰਾ ਧੋਖਾ ਹੋਇਆ ਹੈ ਅਤੇ ਇਹ ਸਾੜੀ ਦੇ ਵਿੱਚ ਉਸਦੀ ਭਾਬੀ ਨਜ਼ਰ ਆ ਰਹੀ ਹੈ ਜਿਸ ਦੇ ਵੱਲੋਂ ਇਹ ਰਿਸ਼ਤਾ ਕਰਵਾਇਆ ਗਿਆ ਸੀ। ਤਾਂ ਕੁੜੀ ਦੀ ਤਸਵੀਰ ਵੀ ਸਾਹਮਣੇ ਆਈ ਹੈ ਜਿਸ ਦੇ ਦੇ ਨਾਲ ਇਹ ਰਿਸ਼ਤਾ ਹੋਇਆ ਸੀ ਔਰ ਅੱਜ ਜਦੋਂ ਬਾਰਾਤ ਲੈ ਕੇ ਪਹੁੰਚਦੇ ਨੇ ਤਾਂ ਅੱਗੇ ਨਾ ਲਾੜੀ ਮਿਲਦੀ ਹੈ, ਨਾ ਪੈਲਸ ਮਿਲਦਾ ਹੈ, ਨਾ ਹੀ ਲਾੜੀ ਦਾ ਪਰਿਵਾਰ ਮਿਲਦਾ ਹੈ। ਤਾਂ ਪੂਰਾ ਜੋ ਪਰਿਵਾਰ ਹੈ ਉਹ ਹੱਕਾ ਬੱਕਾ ਰਹਿ ਜਾਂਦਾ ਹੈ ਕਿਉਂਕਿ ਬਾਰਾਤ ਲੈ ਕੇ ਆਏ ਸੀ ਤਕਰੀਬਨ ਚਾਲੀ ਤੋਂ ਪੰਜਾਹ ਬੰਦੇ, ਕਿਉਂਕਿ ਜੋ ਤੈਅ ਹੋਇਆ ਸੀ ਉਸ ਦੇ ਮੁਤਾਬਕ ਚਾਲੀ ਤੋਂ ਪੰਜਾਹ ਬੰਦਿਆਂ ਦੀ ਬਾਰਾਤ ਲੈ ਕੇ ਆਉਣ ਲਈ ਕਿਹਾ ਗਿਆ ਸੀ ਔਰ ਇਹ ਕਿਹਾ ਗਿਆ ਸੀ ਕਿ ਰਾਇਲ ਪੈਲੇਸ ਦੇ ਵਿੱਚ ਸਾਰੇ ਅਰੇਂਜਮੈਂਟ ਕੀਤੇ ਗਏ ਨੇ, ਪਰ ਜਦੋਂ ਪਹੁੰਚਦੇ ਨੇ ਕਿਸੇ ਤਰੀਕੇ ਦਾ ਕੋਈ ਅਰੇਂਜਮੈਂਟ ਉੱਥੇ ਨਹੀਂ ਕੀਤਾ ਜਾਂਦਾ। ਜਿਸ ਤੋਂ ਬਾਅਦ ਹੁਣ ਲਾੜੇ ਦੇ ਪਰਿਵਾਰ ਦੇ ਵੱਲੋਂ ਮੰਗ ਕੀਤੀ ਜਾਂਦੀ ਹੈ ਕਿ ਉਹਨਾਂ ਨੂੰ ਇਨਸਾਫ ਦਿੱਤਾ ਜਾਵੇ ਕਿਉਂਕਿ ਉਹਨਾਂ ਦੇ ਨਾਲ ਇਹ ਵੱਡਾ ਧੋਖਾ ਹੋਇਆ ਹੈ। ਉਧਰ ਲਾੜੇ ਦੀ ਜੋ ਭਾਬੀ ਹੈ ਉਸ ਦਾ ਰੋ ਰੋ ਕੇ ਬੁਰਾ ਹਾਲ ਹੈ ਕਿਉਂਕਿ ਇਹ ਰਿਸ਼ਤਾ ਉਸ ਦੇ ਵੱਲੋਂ ਕਰਵਾਇਆ ਗਿਆ ਸੀ ਔਰ ਇਸ ਰਿਸ਼ਤੇ ਦੇ ਚੱਲਦੇ ਉਸ ਦਾ ਆਪਣਾ ਘਰ ਵੀ ਹੁਣ ਟੁੱਟਣ ਦੇ ਕੰਢੇ ਹੈ ਕਿਉਂਕਿ ਸਾਰੀ ਗੱਲਬਾਤ ਹੁਣ ਉਸ ਦੇ ਉੱਤੇ ਆ ਕੇ ਪਈ ਹੈ ਔਰ ਪਰਿਵਾਰ ਦੇ ਵੱਲੋਂ ਸਵਾਲ ਪੁੱਛੇ ਜਾ ਰਹੇ ਨੇ ਕਿ ਤੁਹਾਡੇ ਮਾਮੇ ਦੀ ਲੜਕੀ ਸੀ ਤਾਂ ਫਿਰ ਤੁਸੀਂ ਉਸ ਨੂੰ ਕਦੇ ਨਹੀਂ ਮਿਲੇ ਸੀ ਜਾਂ ਫਿਰ ਤੁਹਾਡੇ ਵੱਲੋਂ ਬਿਨਾਂ ਸੋਚੇ ਸਮਝੇ ਰਿਸ਼ਤਾ ਕਿਉਂ ਕਿਵੇਂ ਤੈਅ ਕੀਤਾ ਗਿਆ। ਤਾਂ ਭਾਬੀ ਦਾ ਰੋ ਰੋ ਕੇ ਬੁਰਾ ਹਾਲ ਹੈ ਔਰ ਪੂਰੇ ਪਰਿਵਾਰ ਦਾ ਇਸ ਪੂਰੇ ਮਾਮਲੇ ਦੇ ਵਿੱਚ ਕੀ ਕਹਿਣਾ ਹੈ, ਤੁਹਾਨੂੰ ਸੁਣਾ ਦਿੰਦੇ ਹਾਂ।
ਫਰੇਮ ਸੈਂਟਰ ਨਹੀਂ ਨਾ ਹੁੰਦਾ, ਮਾੜਾ ਕਹਿ ਰੋਜ਼ ਸੀ। ਆਜੋ, ਐਨੋ ਆਜੋ, ਐਨੋ ਆਜੋ। ਹਾਂਜੀ, ਕੀ ਨਾਮ ਹੈ ਤੁਹਾਡਾ?
ਮਨਪ੍ਰੀਤ ਕੌਰ।
ਕਿੱਥੋਂ ਦੇ ਰਹਿਣ ਵਾਲੇ ਆ?
ਮੈਂ ਅੰਮ੍ਰਿਤਸਰ।
ਤੁਸੀਂ ਕੋਈ ਰਿਸ਼ਤਾ ਕਰਵਾਇਆ ਸੀ ਆਪਦੇ ਦਿਓਰ ਦਾ?
ਹਾਂਜੀ।
ਕੌਣ ਸੀ ਲੜਕੀ ਜੋ?
ਮਾਮਾ ਜੀ ਦੀ ਬੇਟੀ ਸੀ ਮੇਰੇ ਲਈ। ਮੰਮੀ ਦੇ ਚਾਚਾ ਜੀ ਦੀ ਦੋਹਤੀ।
ਕਿੱਥੇ ਰਹਿੰਦੇ ਸੀ ਉਹ? ਕਿੱਥੇ ਰਹਿੰਦੇ ਸੀ ਜੀ ਉਹ?
ਉਹ ਮੋਗੇ, ਉਹਦਾ ਯੂਕੇ ਰਹਿੰਦੇ ਆ ਤੇ ਮੋਗੇ ਦੇ ਆ।
ਤੇ ਕੀ ਗੱਲ ਬਣੀ ਵੀ ਤੁਸੀਂ ਬਾਰਾਤ ਲੈ ਕੇ ਆਏ?
ਗੱਲ ਭਾਜੀ ਕੁਛ ਨਹੀਂ ਬਣੀ। ਪਹਿਲਾਂ ਮੇਰੇ ਨਾਲ ਫੋਨ ਤੇ ਸਾਰਾ ਕੁਝ ਕਨੈਕਟ ਹੁੰਦਾ ਸੀਗਾ। ਮੈਨੂੰ ਕਹਿੰਦੀ ਕਿ ਰਾਇਲ ਪੈਲਸ ਆ ਮੋਗੇ, ਬਾਰਾਤ ਲੈ ਕੇ ਪਹੁੰਚ ਜਾਓ। ਮੈਂ ਬਾਰਾਤ ਲੈ ਕੇ ਪਹੁੰਚੀ ਆ ਤੇ ਇੱਥੇ ਮੈਨੂੰ ਕੋਈ ਬੰਦਾ ਨਹੀਂ ਮਿਲਿਆ।
ਤੇ ਕੀ ਨੁਕਸਾਨ ਹੋਇਆ ਤੁਹਾਡਾ ਅੱਜ?
ਨੁਕਸਾਨ ਭਾਜੀ ਮੇਰਾ ਬਹੁਤ ਹੋਇਆ, ਮੇਰਾ ਘਰ ਵੀ ਟੁੱਟ ਗਿਆ। ਉਲਟਾ ਮੈਂ ਸਾਰਿਆਂ ਦੀ ਗੱਲਾਂ ਬਾਤਾਂ ਵੀ ਸੁਣਦੀ।
ਅ- ਨਹੀਂ ਤੇ ਉਹ ਤੁਹਾਡੇ ਨਾਲ ਕੋਈ ਗੱਲਬਾਤ ਹੋਈ ਨਹੀਂ ਜਦੋਂ ਤੁਸੀਂ ਬਾਰਾਤ ਲੈ ਕੇ ਤੁਰੇ ਕੱਲ ਜਾਂ ਅੱਜ ਕੋਈ ਗੱਲਬਾਤ?
ਨਹੀਂ ਭਾਜੀ, ਕੱਲ ਮੇਰੇ ਨਾਲ ਗੱਲ ਹੋਈ ਆ। ਮੈਨੂੰ ਕਹਿੰਦੇ ਅਸੀਂ ਆਹ ਕੁਛ ਕਰ ਲਿਆ, ਅਸੀਂ ਆਹ ਕੁਛ ਕਰ ਲਿਆ। ਮੈਂ ਸਾਰਾ ਕੁਛ ਉਹਨਾਂ ਦੇ ਵਿਸ਼ਵਾਸ ਤੇ ਲੈ ਕੇ ਤੁਰੀ ਹਾਂ।
ਤੇ ਤੁਸੀਂ ਪਹਿਲਾਂ ਹੁਣ ਤਾਂ ਜਿਸ ਤਰ੍ਹਾਂ ਕਹਿੰਦੇ ਵੀ ਤੁਹਾਨੂੰ ਘਰ ਨਹੀਂ ਪਤਾ, ਤੁਸੀਂ ਪਹਿਲਾਂ ਕਦੀ ਉਹਨਾਂ ਦੇ ਘਰ ਨਹੀਂ ਆਏ ਸੀ?
ਨਹੀਂ ਭਾਜੀ, ਮੈਂ ਕੁਆਰੀ ਹੁੰਦੀ ਆਈ ਸੀਗੀ, ਬਹੁਤ ਟਾਈਮ ਪਹਿਲਾਂ ਆਈ ਸੀਗੀ ਮੈਂ, ਪਰ ਹੁਣ ਨਹੀਂ ਮੈਂ ਆਈ ਸੀਗੀ। ਮੈਨੂੰ ਵਿਸ਼ਵਾਸ ਸੀਗਾ ਵੀ ਹਾਂ ਠੀਕ ਆ ਮੇਰੇ ਆਪਣੇ।
ਹੁਣ ਤੁਸੀਂ ਇਹ ਰਿਸ਼ਤਾ ਜਿਹੜਾ ਹੋਇਆ ਫੋਨ ਦੀਆਂ ਗੱਲਾਂ 'ਚ ਹੀ ਹੋਇਆ ਸੀ?
ਹਾਂਜੀ, ਫੋਨ ਦੀਆਂ ਗੱਲਾਂ 'ਚ ਹੋਇਆ ਸੀਗਾ।
ਕੋਈ ਪੈਸਾ ਧੇਲਾ ਵੀ ਲੈਣ ਦੇਣ ਹੋਇਆ ਜੀ?
ਨਹੀਂ ਜੀ ਭਾਜੀ, ਕੋਈ ਨਹੀਂ ਹੋਇਆ।